ਲੁਧਿਆਣਾ ਸ਼ਹਿਰ ਦੇ ਬਹੁਤ ਸਤਿਕਾਰਯੋਗ ਲੁਧਿਆਣਾ ਸ਼ਹਿਰ ਦੇ ਬਾਜ਼ਾਰਾਂ ਦੇ ਛੋਟੇ ਦੁਕਾਨਦਾਰ ਵੀਰੋ ਤੇ ਸਾਥੀਓ, ਆ ਦੇਖ ਕੇ ਬਹੁਤ ਮਨ ਦੁਖੀ ਹੁੰਦਾ ਹੈ। ਚਾਰ ਦਿਨ ਹੋ ਗਏ, ਸ਼ਹਿਰ ਦੇ ਵਿੱਚ ਗਦਰ ਮਚਾਇਆ ਪਿਆ ਹੈ ਕਾਰਪੋਰੇਸ਼ਨ ਵਾਲਿਆਂ ਨੇ। ਅੰਦਰੋਂ ਸਮਾਨ ਚੱਕ ਚੱਕ ਕੇ ਟਰੱਕ ਭਰੀ ਜਾ ਰਹੇ ਹੈ। ਮੈਂ ਆਮ ਆਦਮੀ ਪਾਰਟੀ ਦੇ ਐਮਐਲਏ ਸਾਹਿਬਾਨ ਨੂੰ ਪੁੱਛਣਾ ਚਾਹੁੰਦਾ, ਜਿਹੜੇ ਸਾਰੀਆਂ ਕੌਂਸਟੀਚੁਐਂਸੀਆਂ ਦੇ ਵਿੱਚੋਂ ਆਮ ਆਦਮੀ ਪਾਰਟੀ ਦੇ ਐਮਐਲਏ ਜਿੱਤੇ ਆ, ਇਹਨਾਂ ਲੋਕਾਂ ਦੀਆਂ ਵੋਟਾਂ ਨਾਲ ਜਿੱਤੇ ਆ, ਉਹ ਕੁਛ ਤਾਂ ਰੱਬ ਦਾ ਖੌਫ ਖਾਓ। ਇਹਨਾਂ ਲੋਕਾਂ ਨੇ ਵੋਟਾਂ ਪਾਈਆਂ, ਤੁਹਾਨੂੰ ਰਾਜਪਾਟ ਦਿੱਤਾ ਹੈ। ਅੱਜ ਉਹ ਲੋਕਾਂ ਨੂੰ ਧੱਕੇ ਪੈ ਰਹੇ ਆ, ਸੜਕਾਂ ਤੇ ਕੁੱਟ ਪੈ ਰਹੀ ਹੈ, ਉਹਨਾਂ ਦੇ ਸਮਾਨ ਲੁੱਟੇ ਜਾ ਰਹੇ ਹੈ, ਉਹਨਾਂ ਦੀਆਂ ਬੇਇੱਜ਼ਤੀਆਂ ਕੀਤੀਆਂ ਜਾ ਰਹੀਆਂ। ਤੁਹਾਡੇ ਮੂੰਹ ਨੂੰ ਤਾਲਾ ਲੱਗਿਆ ਹੋਇਆ ਹੈ। ਤੁਹਾਨੂੰ ਨਹੀਂ ਪਤਾ ਲੱਗਦਾ ਵੀ ਇਹਨਾਂ ਦੀਆਂ ਵੋਟਾਂ ਲਈਆਂ ਤੁਸੀਂ, ਇਹਨਾਂ ਦੀਆਂ ਵੋਟਾਂ ਨਾਲ ਤੁਸੀਂ ਐਮਐਲਏ ਬਣੇ ਹੋ, ਅੱਜ ਤੁਸੀਂ ਅੱਖਾਂ ਮੀਚ ਕੇ ਬੈਠੇ ਹੋ। ਮੈਂ ਦੁਕਾਨਦਾਰ ਵੀਰਾਂ ਨੂੰ ਪੁੱਛੂੰਗਾ ਵੀ ਇਹ ਤੁਸੀਂ ਇਹਨਾਂ ਨੂੰ ਵੋਟਾਂ ਪਾਈਆਂ ਸੀ, ਹੁਣ ਦੇਖ ਲਓ ਤੁਹਾਡਾ ਹਸ਼ਰ ਕੀ ਕੀਤਾ ਇਹਨਾਂ ਲੋਕਾਂ ਨੇ। ਕਿੱਥੇ ਮਰ ਗਿਆ ਵਪਾਰ ਮੰਡਲ, ਜਿਹੜਾ ਛਾਤੀ ਡਾਹ ਕੇ ਚੌੜੇ ਬਾਜ਼ਾਰ ਦੇ ਵਿੱਚ ਹੈ ਛਾਤੀ ਡਾਹ ਕੇ ਕੰਮ ਕਰਦਾ ਸੀ, ਕਿੱਥੇ ਆ ਉਹ ਅੱਜ? ਅੱਜ ਉਹ ਵਪਾਰੀ ਸੜਕ ਤੇ ਰੁਲ ਰਹੇ ਹੈ। ਯਾਰ, ਇੱਕ ਰੱਬ ਦਾ ਖੌਫ ਆ, ਚਾਰ ਦਿਨ ਉਹ ਵਿਚਾਰਿਆਂ ਦੇ ਦਿਨ ਤਿਉਹਾਰਾਂ ਦੇ ਦਿਨ ਹੁੰਦੇ ਆ। ਸਾਰਾ ਸਾਲ ਉਡੀਕਦੇ ਆ ਵੀ ਸਾਡਾ ਦੀਵਾਲੀ ਦਾ ਸੀਜ਼ਨ ਲੱਗੂ, ਦੀਵਾਲੀ ਦਾ ਸੀਜ਼ਨ ਲੱਗੂ। ਛੇ ਛੇ ਮਹੀਨੇ ਪਹਿਲਾਂ ਹੀ ਸਮਾਨ ਖਰੀਦ ਕੇ ਇਕੱਠਾ ਕਰਨਾ ਸ਼ੁਰੂ ਕਰ ਦਿੰਦੇ ਆ ਵੀ ਸਾਡਾ ਸੀਜ਼ਨ ਲੱਗੂਗਾ, ਅੱਛੇ ਬੱਚਿਆਂ ਦੇ ਲਈ ਅਸੀਂ ਸਮਾਨ ਖਰੀਦ ਸਕਾਂਗੇ, ਘਰ ਦੀਆਂ ਜ਼ਰੂਰਤਾਂ ਪੂਰੀਆਂ ਕਰ ਸਕਾਂਗੇ। ਜ਼ਰੂਰਤਾਂ ਸਵਾਹ ਪੂਰੀਆਂ ਕਰਨੀਆਂ, ਤੁਸੀਂ ਤਾਂ ਉਹਨਾਂ ਨੂੰ ਦੁਕਾਨ ਨਹੀਂ ਖੋਲ੍ਹਣ ਦਿੰਦੇ, ਦੁਕਾਨ ਖੋਲ੍ਹਣ ਤੋਂ ਪਹਿਲਾਂ ਹੀ ਖੜੇ ਹੁੰਦੇ ਆ ਸਮਾਨ ਚੱਕਣ ਲਈ। ਯਾਰ, ਰੱਬ ਦਾ ਖੌਫ ਖਾਓ। ਜੇ ਪਟਾਕਾ ਮਾਰਕੀਟ ਨੂੰ ਜਗ੍ਹਾ ਦਿੱਤੀ ਜਾ ਸਕਦੀ ਹੈ, ਇਹਨਾਂ ਲੋਕਾਂ ਲਈ ਵੀ ਇੱਕ ਜਗ੍ਹਾ ਸ- ਨਿਰਧਾਰਤ ਕੀਤੀ ਜਾ ਸਕਦੀ ਹੈ ਵੀ ਤੁਸੀਂ ਜਿੰਨੇ ਰੇਹੜੀ ਵਾਲੇ, ਫੜੀ ਵਾਲੇ, ਛੋਟੇ ਦੁਕਾਨਦਾਰ, ਅਗਰ ਤੁਸੀਂ ਇਹ ਫੜੀਆਂ ਲਾਣੀਆਂ, ਫਲਾਨੀ ਜਗ੍ਹਾ ਸੈਟਲ ਕਰਦੀ, ਉੱਥੇ ਲਾ ਲਓ ਫੜੀਆਂ। ਕਮ ਸੇ ਕਮ ਲੋਕਾਂ ਨੂੰ ਪਤਾ ਹੋਵੇ ਉੱਥੋਂ ਸਮਾਨ ਮਿਲਣਾ ਜਾ ਕੇ। ਅੱਜ ਜਿਹੜੇ ਲੋਕ ਚੌੜੇ ਬਾਜ਼ਾਰ 'ਚ ਜਾਂਦੇ ਆ ਪਰਚੇਜਿੰਗ ਕਰਨ, ਉਹਨਾਂ ਨੂੰ ਵੀ ਧੱਕੇ ਪੈਂਦੇ ਆ, ਦੁਕਾਨਦਾਰਾਂ ਨੂੰ ਵੀ ਧੱਕੇ ਪੈਂਦੇ ਆ। ਯਾਰ, ਰੱਬ ਦੇ ਵਾਸਤੇ ਕਮਿਸ਼ਨਰ ਸਾਹਿਬ, ਤਿੰਨ ਦਿਨ ਦੀ ਗੱਲ ਹੈ, ਜਾਮ ਤਾਂ ਉੱਥੇ ਰੋਜ਼ ਹੀ ਰਹਿੰਦਾ ਚੌੜੇ ਬਾਜ਼ਾਰ 'ਚ। ਅੱਜ ਕੋਈ ਨਵਾਂ ਜਾਮ ਨਹੀਂ ਲੱਗਣ ਲੱਗਿਆ, ਹਮੇਸ਼ਾ ਹੀ ਜਾਮ ਰਹਿੰਦਾ ਹੈ। ਤੁਸੀਂ ਸੰਡੇ ਲੰਘ ਕੇ ਦਿਖਾਓ ਪੈਸੇ ਬਗੈਰ ਤਿਉਹਾਰਾਂ ਤੋਂ ਵੀ, ਤਾਂ ਨਹੀਂ ਲੰਘ ਹੁੰਦਾ। ਠੀਕ ਹੈ, ਤੁਸੀਂ ਚਾਰ ਰੁਪਈਆ ਵਨ ਬੰਦ ਕੀਤਾ, ਬਹੁਤ ਅੱਛੀ ਗੱਲ ਹੈ, ਉਹਦੇ ਨਾਲ ਟ੍ਰੈਫਿਕ ਨੂੰ ਬਹੁਤ ਸਮੱਸਿਆ ਹੱਲ ਹੋ ਜਾਏਗੀ, ਨਹੀਂ ਜਾਮ ਲੱਗੇਗਾ। ਪਰ ਦੁਕਾਨਦਾਰਾਂ ਨੂੰ ਰੋਟੀ ਤਾਂ ਖਾਣ ਦਿਓ ਵਿਚਾਰਿਆਂ ਨੂੰ। ਦੇਖੋ ਕਿੱਦਾਂ ਤੜਫ ਰਹੇ ਹੈ। ਰੋਜ਼ ਵੀਡੀਓ ਪਈ ਹੁੰਦੀ ਹੈ, ਕਦੀ ਕਿਸੇ ਬਾਜ਼ਾਰ ਦੀ, ਕਦੀ ਕਿਸੇ ਬਾਜ਼ਾਰ ਦੀ, ਉਹ ਸਮਾਨ ਦੇ ਉੱਤੇ ਲੱਦੇ ਹੁੰਦੇ ਆ, ਤੁਸੀਂ ਸਮਾਨ ਘੜੀਸ ਕੇ ਲੈ ਜਾਂਦੇ ਹੋ ਗਰੀਬ ਆਦਮੀ ਦਾ। ਮੈਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕਹਿਣਾ ਚਾਹੁੰਦਾ ਵੀ ਆਹ ਸਤਾਈ ਦੇ ਵਿੱਚ ਮਹੀਨੇ ਹੀ ਰਹਿ ਗਏ, ਕੋਈ ਲੰਬੀ ਚੌੜੀ ਗੇਮ ਨਹੀਂ ਹੈ। ਅਗਰ ਇਹ ਦੁਕਾਨ ਸੜਕ ਇਹ ਇਹ ਦੁਕਾਨਦਾਰ, ਇਹ ਛੋਟੇ ਵਪਾਰੀ, ਛੋਟੇ ਸਨਅਤਕਾਰ ਐਦਾਂ ਸੜਕਾਂ ਤੇ ਰੋਲਣਗੇ ਨਾ, ਤਾਂ ਉਹ ਦਿਨ ਦੂਰ ਨਹੀਂ ਸਤਾਈ, ਤੁਹਾਨੂੰ ਵੀ ਅੱਧੇ ਰੋਲਾਂਗੇ ਸੜਕਾਂ ਤੇ। ਜੈ ਹਿੰਦ, ਧੰਨਵਾਦ। ਬਹੁਤ ਸਤਿਕਾਰਯੋਗ ਲੁਧਿਆਣਾ ਸ਼ਹਿਰ ਦੇ ਬਾਜ਼ਾਰਾਂ ਦੇ ਛੋਟੇ ਦੁਕਾਨਦਾਰ ਵੀਰੋ ਤੇ ਸਾਥੀਓ।